ਵੈਗਰ ਜੀ ਕਾਤਾਲ ਸਾਹਿਬ ਹੈ ਨੈਗਰੀ ਪਤੇ ਨਾਮ ਮੇਰਾ ਜੀ ਨੌਨਿਹਾਲ ਸਿੰਘ ਪਿੰਡ ਕੋਟ ਬੁੱਢਾ ਤੇ ਮਸਲਾ ਸਾਰ ਇਹ ਆ ਕਿ ਸਾਡੇ ਨਾਲ ਇੱਥੇ ਰੇਤਾ ਦੀ ਖਾਡ ਆ ਜਿਹੜੀ ਲੱਗਦੀ ਆ ਪਿੱਛੇ ਪਿੱਛੋ ਤੋਂ ਵੀ ਆਉਂਦੀ ਆ ਇਹ ਪਾਸ ਵੀ ਹੁੰਦੀ 2 ਨੰਬਰ ਚ ਹੁੰਦੀ ਆ ਜੀ ਤੇ ਜਿਹੜੇ ਠੇਕੇਦਾਰ ਆਉਂਦੇ ਆ ਪ੍ਰਾਈਵੇਟ ਮਤਲਬ ਕਿ ਲੈ ਦੇ ਕਰਕੇ ਇਥੋਂ ਠੇਕੇ ਦੇ ਰੇਤਾ ਕੱਢ ਕੇ ਲੈ ਜਾਂਦੇ ਆ ਤੇ ਸਾਡੀਆਂ ਜਿਹੜੀਆਂ ਜ਼ਮੀਨਾਂ ਨਾਲ ਲੱਗਦੀਆਂ ਆ ਜ਼ਮੀਨਾਂ ਨੇ ਸਾਡੀਆਂ ਤੇ ਜਦੋਂ ਇਹ ਪਾਣੀ ਆਉਂਦਾ ਤੇ ਸਾਰੀਆਂ ਜ਼ਮੀਨਾਂ ਸਾਡੀਆਂ ਟਹਿ ਜਾਂਦੀਆਂ ਤੇ ਸਾਡਾ ਬਹੁਤ ਨੁਕਸਾਨ ਹੁੰਦਾ ਇਹਦੋਂ ਪਿੱਛੇ ਵੀ ਬਹੁਤ ਵਾਰੀ ਹੋ ਚੁੱਕਾ ਤੇ ਐਦ ਕੀ ਹੜਾ ਨੇ ਸਾਡਾ ਹੱਦੋਂ ਵੱਧ ਨੁਕਸਾਨ ਕੀਤਾ ਸਾਡੇ ਤਕਰੀਬਨ 15 20 ਕਿਸਾਨ ਇਹੋ ਜਿਹੇ ਆ ਜਿਨ੍ਹਾਂ ਦੇ ਨਾਲ ਖੜੇ ਵੀ ਜਿਨ੍ਹਾਂ ਦੀ ਜ਼ਮੀਨ ਖਾਣਯੋਗੀ ਕਣਕ ਵੀ ਨਹੀਂ ਬੀਜੀ ਗਈ ਤੇ ਇਹ ਜਿਹੜੀ ਬਿਲਕੁਲ ਜਿਹੜੀ ਭਰਾਈ ਆ ਜਿਹੜੀ ਸਰਕਾਰ ਦਾ ਤੇ ਉਹਦੇ 'ਚ ਕੋਈ ਵੀ ਕਾਨੂੰਨ ਆ ਜਿਹੜਾ ਨਾ ਸਹੀ ਤਰੀਕੇ ਨਾਲ ਵੀ ਨਹੀਂ ਜੀ 5.5 ਰੁਪਇਆ ਸਰਕਾਰੀ ਰੇਟ ਆ ਤੇ ਪਰ ਇੱਥੇ 12 ਰੁਪਏ ਦੇ ਹਿਸਾਬ ਨਾਲ ਇਥੋਂ ਰੇਟਾਂ ਕਾਢੀ ਜਾ ਰਹੀ ਆ ਫਿਰ ਚੱਲ ਰਹੀਆਂ ਜੀ ਇੱਥੇ ਪੋਕ ਲੈਣਾ ਮਸ਼ੀਨਾ ਜਿਹੜੀਆਂ ਤੁਸੀਂ ਪਿੱਛੇ ਵੇਖੀਆਂ 20 20 ਫੁੱਟ ਡੂੰਘੀਆਂ ਖੱਡਾਂ ਮਾਰ ਦਿੰਦੀਆਂ ਤੇ ਕੋਈ ਵੀ ਸਰਕਾਰੀ ਦਾਇਰੇ ਦੇ ਅੰਦਰ ਕੋਈ ਵੀ ਕੰਮ ਨਹੀਂ ਹੋ ਰਿਹਾ ਸਾਰਾ ਨਜਾਇਜ਼ ਹੋ ਰਿਹਾ ਤੇ ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਵੀ ਸਾਡੀ ਮਦਦ ਕੀਤੀ ਜਾਵੇ ਤੇ ਇਹ ਖੱਡ ਬੰਦ ਕਰਵਾ ਕੇ ਤੇ ਸਾਡੀਆਂ ਜ਼ਮੀਨਾਂ ਬਚਾਈਆਂ ਜਾਣ ਤੇ ਇਹਦਾ ਜੋ ਵੀ ਹੈਗਾ ਸਾਨੂੰ ਅਜ ਤੱਕ ਕਿਸੇ ਠੇਕੇਦਾਰ ਨੇ ਕੋਈ ਵੀ ਇਹਦਾ ਸਾਨੂੰ ਪ੍ਰੂਫ ਨਹੀਂ ਦਿੱਤਾ ਕਿ ਸਾਡੇ ਕੋਲੇ ਆ ਸਬੂਤ ਨੇ ਇੰਨਾ ਸਬੂਤਾਂ ਦੇ ਆਧਾਰ ਤੇ ਅਸੀਂ ਇਹਦੇ ਚਲਾ ਰਹੇ ਆਂ ਜਦੋਂ ਕੋਈ ਪ੍ਰਸ਼ਾਸਨ ਆਉਂਦਾ ਜੀ ਇਹ ਪਿੱਛੇ ਜੰਗਲਾਤ ਦੇ ਵਿੱਚ ਜਾ ਕੇ ਮਸ਼ੀਨਾਂ ਲਗਾ ਦਿੰਦੇ ਆ ਰਾਤ ਨੂੰ ਵੀ ਇਹ ਭੱਜ ਜਾਂਦੇ ਜਦੋਂ ਕੋਈ ਪੁਲਸਾ ਪੁਲਿਸ ਪ੍ਰਸ਼ਾਸਨ ਆਉਂਦਾ ਜਾਂ ਕੋਈ ਵੀ ਪ੍ਰਸ਼ਾਸਨ ਆਉਂਦਾ ਸਿਵਲ ਤੇ ਇਹ ਕਰਕੇ ਅਸੀਂ ਦੇ ਪ੍ਰਸ਼ਾਸਨ ਦੇ ਗਾੜੀ ਵੀ ਬੇਨਤੀ ਕਰਦੇ ਆ ਤੇ ਸਰਕਾਰ ਗਾਰੀ ਬੇਨਤੀ ਕਰਦੇ ਆ ਵੀ ਸਾਡੀ ਕਿਸਾਨਾਂ ਦੀ ਜਿਹੜੀ ਆ ਜ਼ਮੀਨ ਆ ਬਚਾਈ ਜਾਵੇ ਤੇ ਸਾਨੂੰ ਇਹਨਾਂ ਤੋਂ ਲੁਟੇਰਿਆਂ ਤੋਂ ਬਚਾ ਕੇ ਤੇ ਇਹਨਾਂ ਨੂੰ ਇਥੋਂ ਕੰਮ ਆ ਜਿਹੜਾ ਖਾਡ ਆ ਬਿਲਕੁਲ ਬੰਦ ਕੀਤੀ ਜਾਵੇ ਜੇ ਬੰਦ ਹੁੰਦੀ ਆ ਤੇ ਫੇਰ ਸਾਡੀਆਂ ਜ਼ਮੀਨਾਂ ਵਜਦੀਆਂ ਅਸੀਂ ਸਾਰੇ ਆਪਦੇ ਨਿੱਕੇ ਮੋٹے ਜਿੰਨੇ ਵੀ ਹੈਗੇ ਕਰਕੇ ਖਰਚੇ ਕਰਕੇ ਤੇ ਅਸੀਂ ਪੈਲੀਆਂ ਜ਼ਮੀਨਾਂ ਬਣਾਉਂਦੇ ਆ ਤੇ ਜਦੋਂ ਇਹ ਖਾਡ ਲਾਉਂਦੇ ਚਲਾਉਂਦੇ ਆਣ ਕੇ ਤੇ ਦਰਿਆ ਦਾ ਪਾਣੀ ਸਾਨੂੰ ਬਿਲਕੁਲ ਖਤਮ ਕਰ ਦਿੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਤਿ ਸ਼੍ਰੀ ਅਕਾਲ ਮੈਂ ਹਾਰਦਪੀਰ ਤੋਂ ਕਿਸਾਨ ਸੰਘਰਸ਼ ਮੀਟਜਾ ਆਗੂ ਆ ਇਹ ਇਹ ਜਿਹੜੀਆਂ ਜ਼ਮੀਨਾਂ ਸਾਡੀਆਂ ਮਾਲਕੀ ਦੀ ਜ਼ਮੀਨਾਂ ਆ ਜੋ ਜੋ ਸੰਤਾਲੀ ਬਣਿਆ ਸੰਤਾਲੀ ਵੰਡ ਹੋਈ ਉਹਨਾਂ ਨੂੰ ਲਾ ਕੇ ਮਾਲਕੀ ਦੀ ਜ਼ਮੀਨਾਂ ਵਾ ਇਹ ਦਰਿਆ ਦੀ ਜ਼ਮੀਨ ਆ ਇਹ ਜਿਹੜੇ ਲੁੱਟੂ ਆਉਂਦੇ ਸਾਨੂੰ ਲੁੱਟ ਕੇ ਲੈ ਜਾਂਦੇ ਆ ਸਾਡੇ ਜਿਹੜੇ ਨੌਜਵਾਨ ਗੱਭਰੂ ਮੁੰਡੇ ਆ ਉਹਨਾਂ ਨੂੰ ਨਾ ਤਾਂ ਨੌਕਰੀ ਮਿਲ ਰਹੀ ਨੌਜਵਾਨਾਂ ਨੂੰ ਤੇ ਨਾ ਕੋਈ ਰੁਜ਼ਗਾਰ ਮਿਲ ਰਿਹਾ ਜੇ ਕੋਈ ਆਪਦੀ ਟਰਾਲੀ ਟਰੈਕਟਰ ਲੈ ਕੇ ਜਾਂਦਾ ਸੱਦ ਕੇ ਉਹਨਾਂ ਨੂੰ ਘੇਰ ਕੇ ਤੇ ਉਹਨਾਂ ਨੂੰ ਬਟੋਰਿਆ ਜਾਂਦਾ ਵਾ ਉਹਨਾਂ ਦੇ ਜੇਬਾਂ ਕਤਰੀਆਂ ਜਾਂਦੀਆਂ ਵਾ ਇਸ ਕਰਕੇ ਇੱਕ ਤਾਂ ਬਾਰਡਰ ਏਰੀਆ ਵਾ ਇੱਕ ਅਸੀਂ ਅੱਗੇ ਮਰੇ ਪੈ ਹੜਾਂ ਦੇ ਕਾਰਨ ਹਰ ਸਾਨੂੰ ਹੁਣ ਅਰਗੇ ਇਹਨਾਂ ਹੜ ਆ 52 ਦਿਨ ਪਾਣੀ ਵਗਿਆ ਵਾ ਤੇ 52 ਦਿਨ ਵਗਣ ਦੇ ਕਾਰਨ ਕਿਸੇ ਦਾ ਵੀ ਕੋਈ ਫਸਲ ਨਹੀਂ ਰਹਾ ਤੇ ਇਸ ਕਰਕੇ ਇਹ ਬਾਰਡਰ ਏਰੀਆ ਵੀ ਪੈਂਦਾ ਵਾ ਨਾਲੇ ਪੁਲ ਵਾ ਇਧਰੇ ਗੁਰੂ ਮਹਾਰਾਜ ਦਾ ਦਰਬਾਰ ਸਾਹਿਬ ਬਣਿਆ ਵਾ ਇਹਨੂੰ ਵੀ ਖਤਰਾ ਵਾ ਇਹ ਕਰਕੇ ਅਸੀਂ ਇਹ ਚਾਹੁੰਦੇ ਆ ਕਿ ਬੇਨਤੀ ਕਰਦੇ ਆ ਸਰਕਾਰ ਨੂੰ ਵੀ ਵੀ ਇਹੜੇ ਲੋਟੂ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ ਤੇ ਇਹ ਸਾਡੇ ਜਿਹੜੀ ਰੇਤ ਆ ਉਹ ਸਾਡੇ ਅੰਡਰ ਹੋਵੇ ਕਿਉਂਕਿ ਜਿਹਦੀ ਜ਼ਮੀਨ ਆ ਉਹ ਕੁੱਟ ਕੇ ਲਾ ਜਾ ਕੇ ਵੇਚ ਸਕੇ ਸਾਡੇ ਨੌਜਵਾਨ ਮੁੰਡੇ ਬੇਰਜ਼ਗਾਰ ਫਿਰ ਰਹੇ ਆ ਇਹ ਕਰਕੇ ਸਾਹੀਂ ਆਪ ਦੀ ਆਪ ਜਿਹੜੀ ਦਿੱਤਾ ਆ ਵੇਚ ਸਕੀਏ ਕਿਉਂਕਿ ਸਾਡਾ ਫਸਲ ਨਹੀਂ ਹਰਕੀ ਹੋਇਆ ਬਿਲਕੁਲ ਖਤਮ ਹੋ ਗਿਆ ਫਸਲ ਹੜ੍ਹ ਦੇ ਕਾਰਨ ਤੇ ਆਪਣੀ ਜ਼ਮੀਨ ਦੇ ਵਿੱਚੋਂ ਆਪ ਰੇਤ ਕੱਢ ਸਕੀਏ ਇਹ ਜਿਹੜੇ ਲੋਟੂ ਇਹਨਾਂ ਨੂੰ ਬੰਦ ਕਰਵਾਇਆ ਜਾਵੇ ਇਹਨੀਆਂ ਬੇਨਤੀਆਂ ਵੈਟਰ ਜੀ ਕਾ ਖਾਲਸਾ ਵੇਰ ਜੀ ਪਤ ਕਰਨਗੇ ਕੀ ਅਸੀਂ ਇਹ ਜਾਣਿਆ ਮੰਗ ਕਰਦੇ ਆਂ ਵੀ ਤਗੜੇ ਹੋ ਕੇ ਪਾਉ ਸਾਡਾ ਹੋਰ ਵੀ ਜਿਹੜੇ ਸੁਣਦੇ ਹੋ ਸਾਡੀਆਂ ਮਤ ਕਰਨ ਅਸੀਂ ਸਰਕਾਰ ਗਾੜੀ ਬੇਨਤੀ ਕਰਦੇ ਆਂ ਵੀ ਤੁਸੀਂ ਭਈ ਮਾਜਵਾ ਤੇ ਅੱਗੇ ਥੋੜਾ ਮਿਲਿਆ ਹੋਰ ਦੋ ਸਗੋ ਕਿਸਾਨਾਂ ਦੀ ਮਤ ਕਰੋ ਜਿਨ੍ਹਾਂ ਦੀ ਇੰਦੇ ਨਹੀਂ ਕਣਕਾਂ ਬੀਜੀਆਂ ਗਈਆਂ ਤੇ ਇਸ ਤਰ੍ਹਾਂ ਨੇ ਮਾੜਾ ਜਿਹਾ ਪਾਣੀ ਆਇਆ ਤੇ ਦਰਿਆ ਨੇ ਫੇਰ ਸਾਡੂੰ ਆ ਉਹ ਬੰਦ ਦੇ ਨਾਲ ਵਗਣ ਲਾਪਣਾ ਅਸੀਂ ਇਹ ਬੇਨਤੀ ਕਰਦੇ ਆਂ ਵੀ ਜੇ ਚਲਾਉਣਾ ਵਿੱਚ ਚੱਲਦਾ ਵਾ ਜੇ ਸਹੀ ਆ ਇਹਨੂੰ ਕਿਸੇ ਟਾਂਗਣਾ ਸਹੀ ਨਾ ਚਲਾਇਆ ਜਾਵੇ ਜਿੱਥੇ ਹੈਗਾ ਵਾ ਉੱਥੇ ਚਲਾਇਆ ਜਾਵੇ ਤੇਵੇਂ ਨਾ ਸਾਰੇ ਇੱਕ ਦਿਨ ਨਿਸ਼ਾਨੀਆਂ ਸਾਡੇ ਕੋਟ ਬੁੱਢੇ ਜਾ ਕੇ ਲਾਏ ਉਤਰਾਂ ਹੀ ਪੁੱਟੀਆਂ ਡੀਸੀ ਸਾਹਿਬ ਆਏ ਸੀ ਤੁਹਾਨੂੰ ਕੀ ਕਹਿ ਕੇ ਗਏ ਉਹ ਆਂਦੇ ਵੀ ਚਲੋ ਮਸਲਾ ਹੱਲ ਤੁਹਾਡਾ ਕਰਾਉਣੇ ਆ ਵੀ ਆਪਣਾ ਵੇਖ ਆਇਆ ਮੈਂ ਮੌਕਾ ਤੇ ਆ ਚ ਆ ਕੇ ਤੁਹਾਡਾ ਮਸਲਾ ਹੱਲ ਕਰਾਉਣੇ ਮਸਲਾ ਕਾ ਦਾ ਹੱਲ ਕਰਾਉਣੇ ਮਸਲਾ ਇਹੋ ਹੀ ਜੀ ਤੇ ਜਮਰਾ ਰੇਤਾ ਦਾ ਜੀ ਅਸੀਂ ਡੀਸੀ ਸਾਹਿਬ ਨੂੰ ਮਿਲੇ ਮੁੜ ਕੇ ਆ ਕੇ ਗਾੜੀ ਤੇ ਰੇਤਾ ਵਾਲੇ ਉਹ ਵੱਲੋਂ ਕਿਹਾ ਜਾ ਰਿਹਾ ਸਾਹੀਂ ਠੇਕਾ ਸਾਡੇ ਕੋਲ ਬਕਾਇਦਾ ਅਸੀਂ ਇਹ ਪੁੱਟ ਸਕਦੇ ਆ ਕੀ ਕੋ ਨਾ ਕੋ ਤੁਹਾਨੂੰ ਕਾਗਜ਼ ਪੱਤਰ ਕੋਈ ਵਿਖਾਏ ਕੋਈ ਕਾਗਜ਼ ਪੱਤਰ ਹੀ ਨਹੀਂ ਹੈ ਤੇ ਆਨੇ ਵਿਖਾਓ ਆਪ ਦਾ ਜੇ ਲਾਇਸੈਂਸ ਵਿਖਾਓ ਸਾਨੂੰ ਵਿਖਾ ਦੇਣ ਸਾਨੂੰ ਸਬੂਤ ਤੇ ਉਹ ਵਾਕਿਆ ਸਹੀ ਆ ਕੋਈ ਨਾ ਕੋਈ ਤੇ ਵਿਖਾਉਣ ਸਾਨੂੰ ਚਲੋ ਜੇ ਡੀਸੀ ਸਾਹਿਬ ਦਾ ਮਾਨਜੋਗ ਸਾਡੇ ਆ ਜਲੇ ਦੇ ਅਫਸਰ ਆ ਸਾਰੇ ਅਸੀਂ ਉਹ ਸਾਨੂੰ ਅਸੀਂ ਉਹਦਾ ਸਿਰ ਮੱਥੇ ਤੇ ਆ ਅਸੀਂ ਮੰਨਦੇ ਉਹਨਾਂ ਦੇ ਤੇ ਮੰਨ ਲਓ ਵੀ ਸਾਨੂੰ ਵਿਖਾਉਣ ਤੇ ਸਹੀ ਇੱਥੇ ਕੋ ਨਾ ਕੋ ਵੀ ਜਿੱਥੇ ਮਨਜ਼ੂਰ ਹੋਈ ਆ ਖੱਡਾ ਚਲੋ ਉੱਥੋਂ ਪੁੱਟਣਾ ਹੀ ਨਹੀਂ ਰੱਖਦੇ ਤੇ ਬਾਕੀ ਜੇ ਤੁਹਾਨੂੰ ਨਜਾਇਜ਼ ਹੋਣਾ ਵੇਖੋ ਕੋਟ ਬੁੱਡੇ ਦੇ ਹੱਥ ਤੱਕ ਪਹੁੰਚ ਗਏ ਤੇ ਗੱਲ ਬਾੜੀ ਆ ਨਾ ਇਹ ਸਰਕਾਰ ਕੋ ਕੀ ਮੰਗ ਕਰਦੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਇਹ ਕੰਮ ਬੰਨ ਕੀਤਾ ਜਾਵੇ ਸਾਡੇ ਜਿਹੜੇ ਇਧਰਲੇ ਕਿਸਾਨ ਲੈਣਦੇ ਬੰਨੇ ਆਲੇ ਪੁਲ ਵੀ ਇੱਕੋ ਸਾਰਾ 1.5 ਕਿਲੋਮੀਟਰ ਤੇ ਕਿਲੋਮੀਟਰ ਤੇ 1.5 ਕਿਲੋਮੀਟਰ ਜਿਆਦਾ ਵਾ ਇਹ ਆਉਣ ਵਾਲੇ ਦਿਨਾਂ 'ਚ ਪੁਲ ਨੂੰ ਵੀ ਖਤਰਾ ਆ ਜੀ ਬਹੁਤ ਜਿਆਦਾ ਵੱਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ